ਨਵੇਂ ਸਾਲ ਦੀ ਸ਼ੁਰੂਆਤ ਤੋਂ ਕੁਝ ਪਲ ਬਾਅਦ Zohran Mamdani ਨੂੰ ਇੱਥੇ ਇੱਕ ਪੁਰਾਣੇ ਸਬਵੇ ਸਟੇਸ਼ਨ ਤੇ ਕਰਵਾਏ ਇੱਕ ਨਿੱਜੀ ਸਮਾਰੋਹ ਦੇ ਵਿੱਚ ਨਿਊਯਾਰਕ ਸ਼ਹਿਰ ਦੇ ਇੱਕ ਸੌ ਬਾਰ੍ਹਵੇਂ ਮੇਅਰ ਵਜੋਂ ਰਸਮੀ ਤੌਰ ਤੇ ਸਹੁੰ ਚੁਕਾਈ ਗਈ। ਕਵੀਨਸ ਤੋਂ ਸਾਬਕਾ ਭਾਰਤੀ ਅਮਰੀਕੀ ਪ੍ਰਤੀਨਿਧੀ ਚੌਂਤੀ ਸਾਲਾ Zohran Mamdani ਹੁਣ ਅਮਰੀਕਾ ਦੇ ਸਭ ਤੋਂ ਵੱਡੇ ਸ਼ਹਿਰ ਦੇ ਮੇਅਰ ਬਣਨ ਵਾਲੇ ਦੱਖਣੀ ਏਸ਼ੀਆਈ ਮੂਲ ਦੇ ਤੇ ਪਹਿਲੇ ਮੁਸਲਿਮ ਵਿਅਕਤੀ ਬਣ ਗਏ ਨੇ। Mamdani ਨੂੰ ਪੁਰਾਣੇ ਸਿਟੀ ਹਾਲ ਸਬਵੇ ਸਟੇਸ਼ਨ ਤੇ ਇੱਕ ਨਿੱਜੀ ਸਮਾਰੋਹ ਦੇ ਵਿੱਚ ਸਹੁੰ ਚੁਕਾਈ ਗਈ, ਜਿਸ 'ਚ ਸਿਰਫ ਉਹਨਾਂ ਦੇ ਪਰਿਵਾਰ ਤੇ ਨਜ਼ਦੀਕੀ ਸਲਾਹਕਾਰ ਸ਼ਾਮਿਲ ਹੋਏ। ਇਹ ਸਮਾਰੋਹ ਅੱਧੀ ਰਾਤ ਦੇ ਆਸ-ਪਾਸ ਹੋਇਆ। ਉਹਨਾਂ ਨੂੰ ਕੁਰਾਨ ਤੇ ਹੱਥ ਰੱਖ ਕੇ ਨਿਊਯਾਰਕ ਦੇ ਇੱਕ ਸੌ ਬਾਰ੍ਹਵੇਂ ਮੇਅਰ ਤੇ ਦੂਜੇ ਸਭ ਤੋਂ ਛੋਟੇ ਮੇਅਰ ਵਜੋਂ state attorney general Letitia James ਨੇ ਸਹੁੰ ਚੁਕਾਈ। ਭਾਰਤੀ ਮੂਲ ਦੇ Mamdani ਪ੍ਰਸਿੱਧ ਫਿਲਮ ਨਿਰਮਾਤਾ ਮੀਰਾ ਨਾਇਰ ਤੇ ਕੋਲੰਬੀਆ ਯੂਨੀਵਰਸਿਟੀ ਦੇ ਪ੍ਰੋਫੈਸਰ ਮਹਿਮੂਦ Mamdani ਦੇ ਪੁੱਤਰ ਨੇ। ਉਹਨਾਂ ਦਾ ਜਨਮ ਤੇ ਪਾਲਣ ਪੋਸ਼ਣ ਯੁਗਾਂਡਾ ਦੀ ਰਾਜਧਾਨੀ ਕੰਪਾਲਾ ਦੇ ਵਿੱਚ ਹੋਇਆ ਸੀ ਤੇ ਸੱਤ ਸਾਲ ਦੀ ਉਮਰ ਦੇ ਵਿੱਚ ਆਪਣੇ ਪਰਿਵਾਰ ਨਾਲ ਨਿਊਯਾਰਕ ਸਿਟੀ ਚਲੇ ਗਏ ਸਨ। Mamdani ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਅਮਰੀਕੀ ਨਾਗਰਿਕ ਬਣ ਗਏ ਸਨ। Mamdani ਨੇ ਪਹਿਲਾਂ ਕਿਹਾ ਸੀ ਕਿ ਉਹਨਾਂ ਦਾ ਸਹੁੰ ਚੁੱਕ ਸਮਾਗਮ ਨਿਊਯਾਰਕ ਲਈ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਹੈ, ਜੋ ਕਿ ਕੰਮ ਕਰਨ ਵਾਲੇ ਨਿਊਯਾਰਕ ਵਾਸੀਆਂ ਨੂੰ ਕੇਂਦਰ 'ਚ ਰੱਖਦਾ ਹੈ। Mamdani ਨੇ ਨਵੰਬਰ ਦੀਆਂ ਚੋਣਾਂ ਦੇ ਵਿੱਚ ਇੱਕ ਨਿਰਣਾਇਕ ਤੇ ਇਤਿਹਾਸਿਕ ਜਿੱਤ ਪ੍ਰਾਪਤ ਕੀਤੀ। ਉਸਨੇ ਰਿਪਬਲਿਕਨ ਪਾਰਟੀ ਦੇ ਉਮੀਦਵਾਰ ਕਰਟਿਸ ਸਲੀਵਾ ਤੇ ਸੀਨੀਅਰ ਸਿਆਸਤਦਾਨ ਤੇ ਨਿਊਯਾਰਕ ਰਾਜ ਦੇ ਸਾਬਕਾ ਗਵਰਨਰ ਐਂਡਰਿਊ ਕਿਊਮੋ ਨੂੰ ਹਰਾਇਆ, ਜੋ ਇੱਕ ਆਜ਼ਾਦ ਉਮੀਦਵਾਰ ਵਜੋਂ ਚੋਣ ਲੜੇ ਸਨ ਤੇ ਚੋਣਾਂ ਦੀ ਪੂਰਵ ਸੰਧਿਆ ਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦਾ ਸਮਰਥਨ ਪ੍ਰਾਪਤ ਕੀਤਾ ਸੀ। Mamdani ਨੂੰ ਪੁਰਾਣੇ ਸਿਟੀ ਹਾਲ ਸਬਵੇ ਸਟੇਸ਼ਨ ਤੇ ਇੱਕ ਨਿੱਜੀ ਸਮਾਰੋਹ ਦੇ ਵਿੱਚ ਸਹੁੰ ਚੁਕਾਈ ਗਈ, ਜਿਸ 'ਚ ਸਿਰਫ ਉਹਨਾਂ ਦੇ ਪਰਿਵਾਰ ਤੇ ਨਜ਼ਦੀਕੀ ਸਲਾਹਕਾਰ ਸ਼ਾਮਿਲ ਹੋਏ। ਇਹ ਸਮਾਰੋਹ ਅੱਧੀ ਰਾਤ ਦੇ ਆਸ-ਪਾਸ ਹੋਇਆ। ਉਹਨਾਂ ਨੂੰ ਕੁਰਾਨ ਤੇ ਹੱਥ ਰੱਖ ਕੇ ਨਿਊਯਾਰਕ ਦੇ ਇੱਕ ਸੌ ਬਾਰ੍ਹਵੇਂ ਮੇਅਰ ਤੇ ਦੂਜੇ ਸਭ ਤੋਂ ਛੋਟੇ ਮੇਅਰ ਵਜੋਂ state attorney general Letitia James ਨੇ ਸਹੁੰ ਚੁਕਾਈ। ਭਾਰਤੀ ਮੂਲ ਦੇ Mamdani ਪ੍ਰਸਿੱਧ ਫਿਲਮ ਨਿਰਮਾਤਾ ਮੀਰਾ ਨਾਇਰ ਤੇ ਕੋਲੰਬੀਆ ਯੂਨੀਵਰਸਿਟੀ ਦੇ ਪ੍ਰੋਫੈਸਰ ਮਹਿਮੂਦ Mamdani ਦੇ ਪੁੱਤਰ ਨੇ। ਉਹਨਾਂ ਦਾ ਜਨਮ ਤੇ ਪਾਲਣ ਪੋਸ਼ਣ ਯੁਗਾਂਡਾ ਦੀ ਰਾਜਧਾਨੀ ਕੰਪਾਲਾ ਦੇ ਵਿੱਚ ਹੋਇਆ ਸੀ ਤੇ ਸੱਤ ਸਾਲ ਦੀ ਉਮਰ ਦੇ ਵਿੱਚ ਆਪਣੇ ਪਰਿਵਾਰ ਨਾਲ ਨਿਊਯਾਰਕ ਸਿਟੀ ਚਲੇ ਗਏ ਸਨ।
Mamdani ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਅਮਰੀਕੀ ਨਾਗਰਿਕ ਬਣ ਗਏ ਸਨ। Mamdani ਨੇ ਪਹਿਲਾਂ ਕਿਹਾ ਸੀ ਕਿ ਉਹਨਾਂ ਦਾ ਸਹੁੰ ਚੁੱਕ ਸਮਾਗਮ ਨਿਊਯਾਰਕ ਲਈ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਹੈ, ਜੋ ਕਿ ਕੰਮ ਕਰਨ ਵਾਲੇ ਨਿਊਯਾਰਕ ਵਾਸੀਆਂ ਨੂੰ ਕੇਂਦਰ 'ਚ ਰੱਖਦਾ ਹੈ। Mamdani ਨੇ ਨਵੰਬਰ ਦੀਆਂ ਚੋਣਾਂ ਦੇ ਵਿੱਚ ਇੱਕ ਨਿਰਣਾਇਕ ਤੇ ਇਤਿਹਾਸਿਕ ਜਿੱਤ ਪ੍ਰਾਪਤ ਕੀਤੀ। ਉਸਨੇ ਰਿਪਬਲਿਕਨ ਪਾਰਟੀ ਦੇ ਉਮੀਦਵਾਰ ਕਰਟਿਸ ਸਲੀਵਾ ਤੇ ਸੀਨੀਅਰ ਸਿਆਸਤਦਾਨ ਤੇ ਨਿਊਯਾਰਕ ਰਾਜ ਦੇ ਸਾਬਕਾ ਗਵਰਨਰ ਐਂਡਰਿਊ ਕਿਊਮੋ ਨੂੰ ਹਰਾਇਆ, ਜੋ ਇੱਕ ਆਜ਼ਾਦ ਉਮੀਦਵਾਰ ਵਜੋਂ ਚੋਣ ਲੜੇ ਸਨ ਤੇ ਚੋਣਾਂ ਦੀ ਪੂਰਵ ਸੰਧਿਆ ਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦਾ ਸਮਰਥਨ ਪ੍ਰਾਪਤ ਕੀਤਾ ਸੀ।